ਟਰੈਕਟਰ ਰੱਖਿਆ ਏ ਸਟੈਂਡਰਡ ਤੇ ਸਾਡਾ ਸਟੈਂਡਰਡ ਵੀ ਹਾਈ ਆ। ਸਿੱਧੂ ਮੂਸੇ ਵਾਲਾ ਚੱਲਦਾ ਤੇ ਪਿੱਛੇ ਟਰਾਲੀ ਪਾਈ ਆ।
ਟਰੈਕਟਰ ਤਾਂ ਲੈ ਆਂਦਾ, ਅੱਜ ਪਾਉਣੇ ਆਪਾਂ ਰੂੜੀ ਵਾਲਾ ਰੇਹ, ਟਰਾਲੀ ਹਜੇ ਪਾਉਣੀ ਹੈ ਪਿੱਛੇ। ਇਹ ਆਪਣੀ ਵੀ ਤੰਗ ਹੈਗੀ, ਤਾਂ ਹੀ ਟਰੈਕਟਰ ਟਰਾਲੀ ਮਸਾਂ ਲੱਗਦਾ। ਟਰੈਕਟਰ ਤਾਂ ਵਧੀਆ ਵਗ ਜਾਂਦਾ ਹੈਗਾ, ਪਰ ਟਰਾਲੀ ਬਹੁਤ ਮੁਸ਼ਕਲ ਨਾਲ ਲੱਗਦੀ ਹੈ। ਹੁਣ ਡਬਲ ਟਾਇਰੀ ਟਰਾਲੀ ਕਿੱਥੇ ਲੱਗਦੀ, ਉਹ ਤਾਂ ਇੰਨੀ ਚੌੜੀ ਹੁੰਦੀ ਹੈ ਜਿੰਨੀ ਚੌੜੀ ਬੀਹੀ ਹੈਗੀ।
ਟਰੈਕਟਰ ਰੱਖਿਆ ਏ ਸਟੈਂਡਰਡ ਤੇ ਸਾਡਾ ਸਟੈਂਡਰਡ ਵੀ ਹਾਈ ਆ। ਸਿੱਧੂ ਮੂਸੇ ਵਾਲਾ ਚੱਲਦਾ ਤੇ ਪਿੱਛੇ ਟਰਾਲੀ ਪਾਈ ਆ। ਆ ਕੇ ਤਾਂ ਤੂੰ ਵੇਖ ਕੁੜੇ, ਜਾਂਦਾ ਏ ਧੂੜਾਂ ਪੱਟਦਾ। ਨੀ ਹੁਣ ਖੇਤੀ ਕਰਦਾ ਪੁੱਤ ਜੱਟ ਦਾ, ਨੀ ਹੁਣ ਖੇਤੀ ਕਰਦਾ ਪੁੱਤ ਜੱਟ ਦਾ, ਖੇਤੀ ਕਰਦਾ ਪੁੱਤ ਜੱਟ ਦਾ, ਨੀ ਹੁਣ ਖੇਤੀ ਕਰਦਾ ਪੁੱਤ ਜੱਟ ਦਾ।
ਅੱਜ ਤਾਂ ਹਵਾ ਵੀ ਵਧੀਆ ਚੱਲਦੀ ਆ, ਬਹੁਤ ਵਧੀਆ ਹਵਾ ਚੱਲੀ ਜਾਂਦੀ ਆ, ਇੰਨੀ ਜ਼ਿਆਦਾ ਗਰਮੀ ਨਹੀਂ ਹੈਗੀ। ਆਹ 2-3 ਦਿਨ ਤਾਂ ਕਾਫੀ ਗਰਮੀ ਰਹੀ ਹੈ। ਪਾਈਪਲਾਈਨ ਪੈਣ ਕਰਕੇ ਇੱਕ ਸੁੱਖ ਹੋਰ ਹੋ ਗਿਆ, ਅੱਗੇ ਤੋਂ ਹੀ ਟਰੈਕਟਰ ਨਹੀਂ ਲੰਘਦਾ ਸੀਗਾ, ਕਿਉਂ ਖਾਲ ਪੱਕਾ ਸੀਗਾ, ਤੇ ਹੁਣ ਇੱਥੋਂ ਦੀ ਵਧੀਆ ਮੌਜ ਨਾਲ ਟਰੈਕਟਰ ਲੰਘ ਜਾਂਦਾ। ਅੱਜ ਇੱਧਰ ਦੀ ਲੈ ਕੇ ਆਏ ਆਪਾਂ। ਆਪਾਂ ਸਿੰਗਲ ਟਾਇਰੀ ਟਰਾਲੀ 'ਚ ਲੈ ਕੇ ਆਏ ਰੇਹ ਪਾ ਕੇ, ਕਿਉਂਕਿ ਡਬਲ ਟਾਇਰੀ ਹੈ ਜਿਹੜੀ ਉਹ ਆਪਣੇ ਉੱਥੇ ਲੱਗਦੀ ਨਹੀਂ ਬੀਹੀ 'ਚ, ਬੀਹੀ ਥੋੜ੍ਹੀ ਜਿਹੀ ਤੰਗ ਹੈਗੀ, ਇੱਕ ਉੱਥੇ ਕਿਸੇ ਦੀ ਅੱਟਾਂ ਰੱਖੀਆਂ ਪਈਆਂ ਨੇ, ਤੇ ਫਿਰ ਅੱਜ ਸਿੰਗਲ ਟਰਾਲੀ ਸਿੰਗਲ ਟਾਇਰ ਵਾਲੀ ਮਸਾਂ ਮਿਲੀ ਹੈਗੀ ਕਿਸੇ ਦੇ, ਕਿਉਂਕਿ ਸਾਰਿਆਂ ਦੇ ਹੁਣ ਡਬਲ ਟਾਇਰੀ ਟਰਾਲੀਆਂ ਨੇਗੀਆਂ, ਵੱਡੀਆਂ ਟਰਾਲੀਆਂ। ਪਿਆਸ ਬੜੀ ਲੱਗੀ ਪਈ ਆ, ਆਹ ਰਾਹ 'ਚ ਕਿਸੇ ਦੀ ਮੋਟਰ ਚੱਲੀ ਜਾਂਦੀ ਸੀ, ਮੈਂ ਕਿਹਾ ਚਲੋ ਪਾਣੀ ਪੂਣੀ ਪੀ ਲਈਏ। ਆਹ ਖੜਾ ਆਪਣਾ ਮੋਟਰਸਾਈਕਲ, ਪਾਣੀ ਪੀਨੇ ਥੋੜਾ ਜਿਹਾ ਠੰਡਾ ਜਿਹਾ। ਅਸਲ ਤਾਂ ਆਪਣੀ ਵੀ ਐਡੀ ਖੇਲ ਬਣਾਉਣ ਵਾਲੀ ਹੈ ਮੋਟਰ ਦਾ, ਇਹਦਾ ਪਾਣੀ ਬਹੁਤ ਹੈ, ਦੇਖੋ ਪਾਣੀ ਜਾਂਦਾ ਕਿਵੇਂ ਹੈਗਾ। ਐਡੀ ਖੇਲ ਹੋਵੇ, ਨਾਲੇ ਊਂ ਨਹਾਉਣ ਦਾ ਨਜ਼ਾਰਾ ਹੈ। ਆਪਣੇ ਤਾਂ ਥਾਂ ਹੀ ਬਹੁਤ ਜ਼ਿਆਦਾ ਰੋਕ ਰੱਖਿਆ ਇੱਥੇ ਮੋਟਰ ਨੇ, ਆਪਾਂ ਵੀ ਬਣਾਵਾਂਗੇ ਨਵੀਂ। ਆਹ ਵੇਖੋ, ਆਹ ਟਰਾਲੀ ਵਧੀਆ ਲੱਗ ਗਈ ਆ, ਤੇ ਇੱਕ ਟਰਾਲੀ ਪਾਤੀ ਤੇ ਆਹ ਇੱਕ ਰਹਿ ਗਈ। ਹੁਣ ਇੱਕ ਟਰਾਲੀ ਤੋਂ ਜ਼ਿਆਦਾ ਹੀ ਹੋ ਜਾਣੀ ਆ ਇਹ। ਬਾਕੀ ਦੇਖੋ ਕੇਰਾਂ ਤਾਂ ਫੁੱਲ ਭਰ ਕੇ ਲੈ ਕੇ ਜਾਵਾਂਗੇ। ਉਹ ਪਰ ਐਂ ਹੁੰਦਾ ਗਾ, ਜਿਵੇਂ ਹੁਣ ਡਬਲ ਟਾਇਰਾਂ ਵਾਲੀ 'ਚ ਇਹ ਦੋਨੇ ਵਧੀਆ ਪੈ ਜਾਂਦੀਆਂ, ਮੌਜ ਨਾਲ ਪੈ ਜਾਂਦੀਆਂ, ਕਿਉਂਕਿ ਉਹ ਤਾਂ ਚੌੜੀ ਬਹੁਤ ਜ਼ਿਆਦਾ ਹੁੰਦੀ ਹੈ। ਉਹ ਤਾਂ ਹੀ ਨਹੀਂ ਪਤਾ ਡੇਢ ਟਰਾਲੀਆਂ 'ਚ ਹੀ ਪੈ ਜਾਂਦੀ ਹੈ ਸਾਰੀ।
ਹਾਂਜੀ, ਸੋਨੂੰ ਕੀ ਹੋਇਆ? ਤੁਸੀਂ ਕਿਉਂ ਰਿੰਗੀ ਜਾਂਦੇ ਹੋ? ਗਰਮੀ ਲੱਗਦੀ ਹੈ ਕਿ ਪਾਣੀ ਪੂਣੀ ਪੀਣਾ ਹੈ? ਹੌਂਕੀ ਜਾਂਦੇ ਹੋ, ਪਾਣੀ ਪਿਆਵਾਂ? ਚੱਲ ਇਹਨਾਂ ਨੂੰ ਪਾਣੀ ਪਿਆ ਨੇ। ਐਨੇ ਉਹ ਗਏ ਨੇ ਬਾਈ ਰੋਟੀ ਖਾਣ ਕੰਮ ਵਾਲੇ। ਮੋਟਰਸਾਈਕਲ ਸਾਈਕਲ ਹੀ ਬਾੜੇ ਖੜੇ ਨੇ। ਐਤਕੀ ਸਾਰਾ Kheti da kamm ਕਰਕੇ, ਕਿਉਂਕਿ ਤਾਂ ਹੀ ਬਾਣ ਰੱਖਿਆ ਗਾ ਮੈਂ ਐਤਕੀ, ਵੀ ਐਤਕੀ ਸਾਰਾ ਖੇਤੀ ਦਾ ਕਰਕੇ ਵੇਖਣਾ ਵੀ ਕਿੰਨਾ ਕੁ ਬਚਤ ਹੁੰਦੀ ਹੈਗੀ। ਆਪਣਾ ਵਾਹਣ ਲੱਗ ਜਾਂਦਾ ਸੀ ਠੇਕੇ 'ਤੇ 83-83 ਹਜ਼ਾਰ ਨੂੰ ਲੱਗ ਜਾਂਦਾ ਸੀ ਠੇਕਾ ਕਿੱਲੇ ਦਾ, ਅਤੇ ਵੈਸੇ 83 ਤੋਂ ਜ਼ਿਆਦਾ ਹੀ ਮਿਲ ਜਾਂਦਾ। ਉਹ ਤਾਂ ਅਸੀਂ ਚਲੋ ਐਂ ਅੜੇ ਜੇ ਨਹੀਂ ਹੈਗੇ। ਪਹਿਲਾਂ ਵਾਹਣ ਤਾਂ ਲੈਣ ਨੂੰ ਕਹਿੰਦੇ ਸੀ, ਫਿਰ ਅਸੀਂ ਆਖਿਆ ਚਲੋ ਆਪ ਹੀ ਰੱਖ ਲੈਣਾ ਐਤਕੀ, ਆਪ ਕਰਕੇ ਦੇਖ ਲੈਂਦੇ ਹਾਂ ਵੀ ਕਿੰਨੀ ਕੁ ਫਸਲ ਨਿਕਲਦੀ ਹੈ। ਹੁਣ ਮੈਂ ਇੱਕ ਡਾਇਰੀ ਲਾਈ ਹੋਈ ਹੈ, ਉਹਦੇ ਵਿੱਚ ਮੈਂ ਸਾਰਾ ਕੁਛ ਲਿਖ ਦਾਂਗਾ ਵੀ ਹਾਂ ਵੀ ਕਿੰਨਾ ਖਰਚਾ ਹੋਇਆ। ਜਿਵੇਂ ਹੁਣ ਆਹ ਇਹਨਾਂ ਦੇ ਦਿਹਾੜੀਆਂ ਪੈਣਗੀਆਂ, ਉਹਦੇ ਪੈਸੇ ਲਿਖ ਲੂੰਗਾ ਵੀ ਕਿੰਨਾ ਖਰਚਾ, ਕਿੰਨੇ ਦਾ, ਕਿੰਨੇ ਰੁਪਈਆਂ ਦਾ ਰੇਹ ਚੱਕਿਆ ਹੈ ਨਾ, ਕਿੰਨੇ ਰੁਪਏ ਦੀ ਦਵਾਈ ਸਪਰੇਅ ਪਈ, ਉਹ ਸਾਰਾ ਕੁਛ ਟੋਟਲ ਫਿਰ ਜੋੜ ਕੇ ਉਦੋਂ ਬਾਅਦ ਸਾਰੇ ਪੈਸੇ ਬਣਾ ਕੇ, ਜਿਵੇਂ ਕਣਕ ਦੇ, ਝੋਨੇ ਦੇ, ਤੂੜੀ ਦੇ ਜਿਹੜੇ ਘਰੇ ਰੱਖਦੇ ਆ ਕਣਕ, ਉਹਦਾ ਜੋੜ ਲਾ ਲੂ ਕੇ ਫਿਰ ਉਹਦੇ ਵਿੱਚੋਂ ਘਟਾ ਕੇ ਦੇਖਾਂਗੇ ਫਿਰ ਕਿੰਨੀ ਕੁ ਬਚਤ ਹੁੰਦੀ ਹੈਗੀ। ਬਾਕੀ ਆਪਣੇ Khait wali motor ਹੈ ਜਿਹੜੀ, ਉਹ ਆਪਾਂ ਆਪਣੇ ਗੁਆਂਢੀਆਂ ਨੂੰ ਦੇ ਦਿੰਦੇ ਖੇਤ ਵਾਲਿਆਂ ਨੂੰ। ਉਹਦੇ ਕਰਕੇ ਫਿਰ ਆਪਣੇ ਬੰਦੇ ਦੀ ਬਚਤ ਹੋ ਜਾਂਦੀ ਹੈ। ਹੁਣ ਜਿਵੇਂ ਵੱਟਾਂ ਵੁੱਟਾਂ ਨੇ, ਉਹ ਪਹੁੰਚਾ ਦੇਣਗੇ ਨਾਲ, ਕਿਉਂਕਿ ਆਪਾਂ ਉਹਨਾਂ ਨੂੰ ਮੋਟਰ ਦੇਵਾਂਗੇ ਨਾ, ਅਤੇ ਆਪਾਂ ਨੂੰ ਇਹ ਫਾਇਦਾ ਜ਼ਰੂਰ ਹੋ ਜਾਊਗਾ। ਜਾਂਦੀ ਆ ਰੇਹ ਨਾਲ ਭਰੀ ਹੋਈ ਟਰਾਲੀ। ਹੁਣ ਆਪਾਂ ਚੱਕ ਰਹੇ ਹਾਂ ਇੱਧਰੋਂ ਰੂੜੀ, ਇੱਧਰੋਂ ਰੇਹ ਚੱਕ ਰਿਹਾ ਚਾਚੇ ਕਿਉਂ। ਇਹਨਾਂ ਤੋਂ ਵੀ ਲੈਣਾ ਸੀਗਾ ਦੋ ਕੁ ਟਰਾਲੀਆਂ ਰੇਹ, ਆਪਣੇ ਤਾਂ ਘੱਟ ਗਿਆ ਸੀ, ਅੱਧੀ ਕੁ ਟਰਾਲੀ ਰਹਿ ਗਈ ਸੀ। ਅਤੇ ਫਿਰ ਮੈਂ ਕਿਹਾ ਚੱਲ ਅੱਧੀ ਕੁ ਟਰਾਲੀ ਪਈ ਰਹਿਣ ਦੇ, ਉਹ ਗਾਹਾਂ ਨੂੰ ਜਦੋਂ ਰੇਹ ਜ਼ਿਆਦਾ ਹੋ ਗਿਆ ਉਦੋਂ ਪਾ ਦਾਂਗੇ। ਜਿਸ ਵੀ ਚੀਜ਼ 'ਤੇ ਆਪਾਂ ਬਲੌਗ ਬਣਾਇਆ ਕਰਾਂਗੇ, ਉਸੇ ਟੋਪਿਕ 'ਤੇ ਤੁਹਾਨੂੰ ਗਾਣਾ ਸੁਣਨ ਨੂੰ ਮਿਲਿਆ ਕਰੂਗਾ, ਜੋ ਕਿ ਮੈਂ ਖੁਦ ਲਿਖਦਾ ਹੈਗਾ। ਅਤੇ ਜਿਵੇਂ ਹੁਣ ਕੱਲ੍ਹ ਨੂੰ ਵਾਹਣ ਵਾਹੁਣਾ ਹੈਗਾ, ਤਾਂ ਆਪਾਂ ਉਹ ਵਾਹਣ 'ਤੇ ਹੀ ਗਾਣਾ ਲਿਖਾਂਗੇ ਅਤੇ ਉਹ ਤੁਹਾਨੂੰ ਸੁਣਾਵਾਂਗੇ। ਇਹ ਹਰ ਇੱਕ ਬਲੌਗ 'ਚ ਹੋਇਆ ਕਰੂ ਹੁਣ, ਮਤਲਬ ਕਿ ਜੋ ਵੀ ਕੰਮ ਕਰਿਆ ਕਰਾਂਗੇ, ਜਿਸ ਕੰਮ ਦਾ ਬਲੌਗ ਪਾਇਆ ਕਰਾਂਗੇ, ਉਹੀ ਫਿਰ ਆਪਾਂ ਤੁਹਾਨੂੰ ਲਿਖਿਆ ਹੋਇਆ ਗਾਣਾ ਸੁਣਾ ਦਿਆ ਕਰਨਾ, ਨਾਲ ਦੀ ਨਾਲ ਆਪਾਂ ਲਿਖ ਲਈਦਾ। ਹੁਣ ਲੋਕਾਂ ਨੇ ਕਹਿਣਾ ਹੈਗਾ ਵੀ ਕਿਹੋ ਜਿਹੀਆਂ ਲੋਕੇਸ਼ਨਾਂ 'ਤੇ ਖੜ੍ਹ ਕੇ ਵੀਡੀਓ ਬਣਾਈ ਜਾਂਦਾ ਆ, ਪਿੱਛੇ ਪਾਥੀਆਂ ਪਈਆਂ ਨੇਗੀਆਂ। ਹੁਣ ਆਪਣੇ ਕੋਲ ਤਾਂ ਇਹੋ ਜਿਹੀਆਂ ਲੋਕੇਸ਼ਨਾਂ ਨੇ, ਕਦੇ ਖੇਤ, ਕਦੇ ਪਾਥੀਆਂ, ਕਦੇ ਤੂੜੀ, ਠੀਕ ਆ, ਕਦੇ ਘਰੇ। ਹੋਰ ਆਪਣਾ ਕਿਹੜਾ ਚੰਡੀਗੜ੍ਹ ਰਹਿੰਦੇ ਆ ਵੀ ਆਪਾਂ ਘੈਂਟ ਘੈਂਟ ਜਿਹੀਆਂ ਲੋਕੇਸ਼ਨਾਂ 'ਤੇ ਜਾ ਕੇ ਵੀਡੀਓ ਸ਼ੂਟ ਕਰੀਏ। ਹਾਂ, ਉਹ ਵੀ ਕਰਿਆ ਕਰਾਂਗੇ। ਆ ਥੋੜ੍ਹਾ ਜਿਹਾ ਬਸ ਆਪਣੇ ਕੰਮ ਹੋ ਜਾਣ ਦੇ, ਆਪਣਾ ਸਾਰਾ ਨਿਬੜ ਜਾਣ ਦੇ ਕੰਮ, ਜੀਰੀ ਜੂਰੀ ਲਾ ਦੇਣ ਦੇ, ਫਿਰ ਉਹ ਤੋਂ ਬਾਅਦ ਵਿਹਲੇ ਹੋਵਾਂਗੇ, ਫ੍ਰੀ ਹੋਵਾਂਗੇ, ਫਿਰ ਟਰੈਵਲਿੰਗ ਵਲੋਗ ਪਾਇਆ ਕਰਾਂਗੇ, ਫਿਰ ਜਮਾਂ ਸਿਰਾ ਲਾ ਦੇਣਾ। ਬਸ ਤੁਸੀਂ ਬਲੌਗ ਆਪਣਾ ਦੇਖਿਆ ਕਰੋ, ਲਾਇਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣੇ ਬਲੌਗ ਚੰਗੇ ਹੁੰਦੇ ਨੇ, ਆਪਾਂ ਥੋੜ੍ਹੀ ਬਹੁਤੀ ਉਹਦੇ ਵਿੱਚ ਨੌਲੇਜ ਵੀ ਜ਼ਰੂਰ ਦਿੰਦੇ ਹੈਗੇ। ਐਵੇਂ ਹੋਰਾਂ ਵਾਂਗੂ ਨਹੀਂ ਗੇ ਵੀ ਜਿਹੜੀ ਵੀ ਗੱਲ ਆਈ ਵੀ ਉਹ ਕਹੀ ਚੱਲੋ। ਵਿੱਚ ਤਾਂ ਕੀ ਕਰਦੇ ਨੇਗੇ, ਅੱਜ ਅਸੀਂ ਇੱਥੇ ਚੱਲੇ ਹਾਂ ਜੀ, ਅੱਜ ਅਸੀਂ ਆਹ ਦਾ ਨਾਲ ਰੋਟੀ ਖਾਧੀ, ਅੱਜ ਮੇਰੇ ਘਰ ਵਾਲਾ ਰੁੱਸ ਗਿਆ, ਅੱਜ ਮੇਰੇ ਘਰ ਵਾਲੀ ਰੁੱਸ ਗਈ, ਬਸ ਆਹੀ ਕੁਛ ਚੱਲੀ ਜਾਂਦਾ। ਪਤਾ ਨਹੀਂ ਉਹਨਾਂ ਦੇ 2-2 ਲੱਖ 'ਤੇ ਵਗ ਜਾਂਦੇ ਨੇ ਵਲੋਗ, ਇੱਧਰ ਮੇਰੇ ਵਰਗੇ ਦੇ 200-250 ਵਿਊ ਮਸਾਂ ਆਉਂਦੇ ਨੇ। ਸੋ ਤਾਂ ਹੀ ਕਹਿਣਾ ਹੈਗਾ ਵੀ ਸਪੋਰਟ ਕਰੋ, ਜੋ ਵਧੀਆ ਕੰਟੈਂਟ ਬਣਾਉਂਦਾ ਉਹਨੂੰ ਸਪੋਰਟ ਕਰਿਆ ਕਰੋ। ਜੇ ਮੇਰਾ ਨਹੀਂ ਵਧੀਆ ਲੱਗਦਾ ਤਾਂ ਹੋਰ ਵੀ ਬਹੁਤ ਸਾਰੇ ਨੇ ਜਿਹੜੇ ਵਧੀਆ ਕੰਟੈਂਟ ਬਣਾਉਂਦੇ ਨੇ, ਉਹਨਾਂ ਸਭ ਨੂੰ ਸਪੋਰਟ ਕਰਿਆ ਕਰੋ। ਵਿੱਚ ਜਿਹੜੇ ਉਹ ਊਈਂ ਬੋਲੀ ਜਾਂਦੇ ਰਹਿੰਦੇ ਨੇ ਕੁਛ ਨਾ ਕੁਛ, ਜੋ ਮੂੰਹ 'ਚ ਆਉਂਦਾ ਗਾ ਉਹਨਾਂ ਨੂੰ ਹਿੱਟ ਕਰੀ ਜਾਂਦੇ ਰਹਿੰਦੇ ਨੇ ਲੋਕ। ਹਾਲਾਂਕਿ ਬਣਦਾ ਉਹਨਾਂ ਦਾ ਜਿਹੜੇ ਬੰਦੇ ਵਧੀਆ ਕੰਟੈਂਟ ਬਣਾਉਂਦੇ ਨੇ।
ਲਓ ਬਾਈ, ਆ ਅਗਲੇ ਦੀ ਟਰਾਲੀ ਵੀ ਧੋ ਕੇ ਖੜ੍ਹਾਤੀ। ਟਰਾਲੀ ਧੋਣੀ ਚਾਹੀਦੀ ਆ, ਕਿਉਂਕਿ ਅਗਲੇ ਨੇ ਦਿੱਤੀ ਆ ਜਿਹੜੀ ਚੀਜ਼ ਆ, ਫਿਰ ਉਹਦੀ ਸਾਂਭ ਸੰਭਾਲ ਵੀ ਚਾਹੀਦੀ ਆ। ਨਹੀਂ ਤਾਂ ਲੋਕੀ ਆਈਂ ਲੈ ਆਉਂਦੇ ਨੇ ਅਤੇ ਆਈਂ ਫੜਾ ਆਉਂਦੇ ਨੇ, ਵਾਪਸ ਕਰ ਆਉਂਦੇ ਨੇ। ਪਰ ਆਪਾਂ ਇੱਦਾਂ ਦੇ ਨਹੀਂ, ਆਪਾਂ ਸਮਾਰ ਕੇ ਧੋ ਕੇ ਫਿਰ ਅਗਲੇ ਦੀ ਟਰਾਲੀ ਦੇ ਕੇ ਆਵਾਂਗੇ।